ਮਹਿੰਗਾਈ ਘਟ ਗਈ ਹੈ ਕੈਨੇਡਾ ਦੇ ਵਿੱਚ। ਜਿਹੜੀ ਹੁਣ ਰਿਪੋਰਟ ਆਈ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਇਨਫਲੇਸ਼ਨ ਜਿੰਨੀ ਟਾਰਗੇਟ ਸੀਗੀ ਉੱਥੇ ਪਹੁੰਚ ਗਈ ਹੈ। ਕੈਨੇਡਾ ਦਾ ਇਨਫਲੇਸ਼ਨ ਰੇਟ ਅਗਸਤ ਦੇ ਵਿੱਚ ਦੋ ਪਰਸੈਂਟ ਦੇ ਉੱਤੇ ਆ ਗਿਆ, ਸੈਂਟਰਲ ਬੈਂਕ ਦਾ ਟਾਰਗੇਟ ਇਕਨੋਮੀ ਨੂੰ ਸਟੇਬਲ ਰੱਖਣ ਦੇ ਲਈ। ਇਹ ਕਾਫੀ ਥੱਲੇ ਆ ਗਈ ਆ। ਜੇ ਦੇਖਿਆ ਜਾਵੇ, ਮਹਿੰਗਾਈ ਬਹੁਤ ਥੱਲੇ ਆ ਗਈ, ਇੱਕ ਚੰਗਾ ਸਾਈਨ ਆ। ਇਹਦਾ ਹੁਣ ਮਤਲਬ ਕੀ, ਮਹਿੰਗਾਈ ਦਾ ਮਤਲਬ ਕੀ ਆ, ਇਨਫਲੇਸ਼ਨ ਦਾ ਮਤਲਬ ਕੀ ਆ ਕਿ ਜਿਹੜਾ ਜਿੰਨਾ ਇਸ ਵੇਲੇ ਰੌਲਾ ਰੱਪਾ ਜਾਂ ਕੰਮ ਸਲੋ ਹੋਏ ਜਾਂ ਸਾਰਾ ਕੁਝ ਕੈਨੇਡਾ ਦੇ ਵਿੱਚ ਹੋਇਆ, ਉਹ ਇੰਟਰਸਟ ਰੇਟ ਕਰਕੇ ਹੋਇਆ। ਇੰਟਰਸਟ ਰੇਟ ਦਾ ਕਾਰਨ ਉਹ ਕਿਉਂ ਇੰਟਰਸਟ ਰੇਟ ਵਧਾ ਰਹੀ ਸੀ ਬੈਂਕ ਆਫ ਕੈਨੇਡਾ? ਮਹਿੰਗਾਈ ਨੂੰ ਥੱਲੇ ਲਿਆਉਣ ਦੇ ਲਈ। ਇਹਨਾਂ ਕੋਲ ਇੱਕੋ ਇੱਕ ਟੂਲ ਸੀ ਜਿਹਦੇ ਨਾਲ ਮਹਿੰਗਾਈ ਨੂੰ ਥੱਲੇ ਲਿਆਂਦਾ ਜਾ ਸਕਦਾ ਸੀ, ਤੇ ਇਹਨਾਂ ਦਾ ਟਾਰਗੇਟ ਇਹ ਸੀ ਕਿ ਮਹਿੰਗਾਈ ਨੂੰ ਦੋ ਪਰਸੈਂਟ ਦੇ ਉੱਤੇ ਲੈ ਕੇ ਆਉਣਾ ਜਿੱਦਾਂ ਕਿੱਦਾਂ ਕਰਕੇ। ਹੁਣ ਉਹ ਦੋ ਪਰਸੈਂਟ ਦੇ ਉੱਤੇ ਆ ਗਈ ਆ। ਇਹਦਾ ਮਤਲਬ ਇਹ ਆ ਕਿ ਜਿੰਨੇ ਇਹਨਾਂ ਨੇ ਵਿਆਜ ਵਧਾਏ ਸੀ, ਹੁਣ ਉਹਨਾਂ ਨੂੰ ਘਟਾਉਣਗੇ। ਪਹਿਲਾਂ ਘਟ ਚੁੱਕੇ ਆ, ਆਪਾਂ ਪਿਛਲੀ ਵਾਰੀ ਵੀ ਵਿਆਜ ਜਿਹੜੇ ਪੁਆਇੰਟ ਟੂ ਫਾਈਵ ਪਰਸੈਂਟ ਘਟੇ ਆ। ਹੁਣ ਅਕਤੂਬਰ ਦੇ ਵਿੱਚ ਮੀਟਿੰਗ ਆ। ਹੁਣ ਇਹ ਮਹਿੰਗਾਈ ਘਟਣ ਦਾ ਮਤਲਬ ਇਹ ਆ, ਮਹਿੰਗਾਈ ਦੋ ਪਰਸੈਂਟ ਦੇ ਉੱਤੇ ਆਉਣ ਦਾ ਮਤਲਬ ਇਹ ਆ ਕਿ ਹੁਣ ਇਹ ਕੱਟ ਪੱਕਾ ਲੱਗੂਗਾ ਇੰਟਰਸਟ ਰੇਟ ਦੇ ਵਿੱਚ, ਤੇ ਜਿਹੜੇ ਮਾਹਰ ਆ ਉਹ ਇਹ ਦੱਸ ਰਿਹਾ ਕਿ ਪੁਆਇੰਟ ਫਾਈਵ ਪਰਸੈਂਟ ਲੱਗ ਸਕਦਾ, ਮਤਲਬ ਜਿਹੜਾ ਅੱਧਾ ਪਰਸੈਂਟ ਜਾਂ ਪੰਜਾਹ ਬੇਸਿਸ ਪੁਆਇੰਟ ਲੱਗ ਜਾਊਗਾ। ਪਹਿਲਾਂ ਕੁਆਟਰ ਲੱਗਦਾ ਰਿਹਾ ਪੁਆਇੰਟ ਟੂ ਫਾਈਵ, ਹੁਣ ਇਕੱਠਾ ਹੀ ਇਹ ਹੋ ਸਕਦਾ ਵੀ ਅੱਧਾ ਪਰਸੈਂਟ ਘਟਾ ਦੇਣਾ। ਇਹ ਇੱਕ ਚੰਗੀ ਖਬਰ ਆ, ਮਹਿੰਗਾਈ ਦਾ ਘਟਣਾ। ਜਦੋਂ ਮਹਿੰਗਾਈ ਕੈਲਕੂਲੇਟ ਕਰਦੇ ਨਾ, ਸਾਰੇ ਫੈਕਟਰਸ ਦੀ ਕੀਤੀ ਜਾਂਦੀ ਹੈ, ਜਿਵੇਂ ਗੈਸੋਲੀਨ ਆ, ਕਲੋਥਿੰਗ ਆ, ਇਹ ਸਾਰੀਆਂ ਜਿਹੜੀਆਂ ਕੀਮਤਾਂ ਆ ਥੱਲੇ ਗਈਆਂ। ਤੇ ਇਹ ਕਹਿ ਲਓ ਕਿ ਵੀਹ ਸੌ ਇੱਕੀ ਤੋਂ ਬਾਅਦ ਸਭ ਤੋਂ ਘੱਟ ਕੀਮਤਾਂ ਦੇ ਵਿੱਚ ਵਾਧਾ ਦੱਸਿਆ ਜਾ ਰਿਹਾ। ਜਿਹੜੀ ਮੰਥ ਟੂ ਮੰਥ ਪ੍ਰਾਈਸਸ ਆ, ਉਹ ਡ੍ਰੌਪ ਹੋਏ ਆ। ਪੁਆਇੰਟ ਟੂ ਪਰਸੈਂਟ ਅਗਸਤ ਦੇ ਵਿੱਚ ਆਇਆ ਜੁਲਾਈ ਦੇ ਮੁਕਾਬਲੇ ਦੇ ਵਿੱਚ। ਬੈਂਕ ਆਫ ਕੈਨੇਡਾ ਦਾ ਜਿਹੜਾ ਨਿਊਟਰਲ ਰੇਟ ਆ ਜਾਂ bank of Canada the neutral rate interest ਜਿਹੜਾ, ਉਹ ਟੂ ਪੁਆਇੰਟ ਟੂ ਫਾਈਵ ਤੇ ਥ੍ਰੀ ਪੁਆਇੰਟ ਟੂ ਫਾਈਵ ਦੇ ਵਿਚਕਾਰ ਆ। ਸੋ ਜਿਹੜਾ ਕਿ ਨਾ ਇਕਨੋਮੀ ਨੂੰ ਬੂਸਟ ਕਰਦਾ ਆ, ਨਾ ਉਹਨੂੰ ਸਲੋ ਕਰਦਾ ਆ। ਉਹ ਇੰਟਰਸਟ ਰੇਟ ਇੱਥੇ ਕਿੱਦਾਂ ਰਹੂਗਾ ਜੇਕਰ ਇਕਨੋਮੀ ਜਿਹੜੀ ਆ ਦੋ ਪਰਸੈਂਟ ਦੇ ਉੱਤੇ ਰਹਿੰਦੀ ਆ? ਸੋ ਇਕਨੋਮੀ ਹੌਲੀ ਹੌਲੀ ਸਲੋ ਹੋ ਰਹੀ ਹੈ, ਕੈਨੇਡਾ ਦੀ ਇਕਨੋਮੀ ਸਲੋ ਡਾਊਨ ਹੋ ਰਹੀ ਆ, ਗਰੋਥ ਥੋੜੀ ਹੋ ਰਹੀ ਆ, ਅਨਐਮਪਲੋਇਮੈਂਟ ਥੋੜੀ ਥੋੜੀ ਕਰਕੇ ਵੱਧ ਰਹੀ ਹੈ, ਜਿਹੜੀ ਬੇਰੁਜ਼ਗਾਰੀ ਦੀ ਦਰ ਆ ਉੱਤੇ ਜਾ ਰਹੀ ਹੈ। ਜਿਹੜੇ ਰੇਟ ਕੱਟ ਹੁਣ ਹੁਣ ਉਹਦੀ ਐਕਸਪਰਟ ਇਹ ਕਹਿ ਰਹੇ ਆ ਕਿ bank of Canada rate ਕੱਟ ਕਰੂਗੀ, ਪੋਸੀਬਲ ਹੀ ਆ, ਕਾਫੀ ਪੋਸੀਬਿਲਿਟੀ ਆ ਅਕਤੂਬਰ ਦੇ ਵਿੱਚ ਪੰਜਾਹ ਪੁਆਇੰਟ ਪੰਜ ਜ਼ੀਰੋ ਪਰਸੈਂਟ, ਮਤਲਬ ਪੰਜਾਹ ਬੇਸਿਸ ਪੁਆਇੰਟ ਘਟਾ ਦੂਗੀ। ਗੈਸੋਲੀਨ ਪ੍ਰਾਈਸਸ ਜਿਹੜੀਆਂ ਥੱਲੇ ਆਈਆਂ, ਮੇਜਰ ਇਹਦਾ ਰੀਜ਼ਨ ਤੁਸੀਂ ਹੋ ਸਕਦਾ Grocery ਲੈਣ ਜਾਓ, ਤੁਸੀਂ ਕਹੋ ਵੀ ਮਹਿੰਗਾਈ ਤੇ ਘਟੀ ਨਹੀਂ, ਇਹ ਤੇ ਓਨੀ ਆ। ਇਹ ਓਵਰਆਲ ਦੇਖਦੇ, ਗੈਸੋਲੀਨ ਦੀਆਂ ਕੀਮਤਾਂ ਇੱਕ ਮੇਜਰ ਫੈਕਟਰ ਹੁੰਦੀਆਂ ਇਸ ਇਨਫਲੇਸ਼ਨ ਦੇ ਵਿੱਚ, ਤੇ ਉਹ ਡ੍ਰੌਪ ਜਿਹੜਾ ਸਾਰੀਆਂ ਚੀਜ਼ਾਂ ਨੂੰ ਪ੍ਰਭਾਵਿਤ ਕਰਦਾ, ਜਿਹੜਾ ਜੇ ਉਹ ਉੱਤੇ ਹੋਣ ਤੇ ਉਹ ਜਿਹੜੀ ਜਿਹੜੀ ਸਾਰੀਆਂ ਚੀਜ਼ਾਂ ਨੂੰ ਉੱਤੇ ਚਲਿਆ ਜਾਂਦਾ। ਰੈਂਟ ਤੇ ਮਾਰਗੇਜ ਦੀ ਜਿਹੜੀ ਇੰਟਰਸਟ ਰੇਟ ਆ, ਉਹ ਹਜੇ ਵੀ ਉੱਤੇ ਆ, ਜਿਹਦਾ ਮਤਲਬ ਇਹ ਆ ਕਿ ਓਵਰਆਲ ਕਾਸਟ ਹਜੇ ਵੀ ਜ਼ਿਆਦਾ ਆ। ਸੋ ਹੁਣ ਪ੍ਰੈਡਿਕਸ਼ਨ ਜਿਹੜੀ ਭਵਿੱਖ ਦੇ ਵਿੱਚ ਕੀਤੀ ਜਾ ਰਹੀ ਆ ਕਿ ਬੈਂਕ ਆਫ ਕੈਨੇਡਾ ਜਿਹੜੀ ਆ ਆਈ ਕਰਦੀ ਆ ਕਿ ਇਨਫਲੇਸ਼ਨ ਜਿਹੜੀ ਦੋ ਪੁਆਇੰਟ ਛੇ ਦੇ ਨੇੜੇ ਤੇੜੇ ਰਵੇ ਤੇ ਜਿਹੜਾ ਦੋ ਪੁਆਇੰਟ ਚਾਰ ਨੈਕਸਟ ਈਅਰ ਹੋ ਜਾਵੇ ਤੇ ਛੱਬੀ ਦੇ ਵਿੱਚ ਜਾ ਕੇ ਇਹ ਸਟੈਬਲਾਈਜ਼ ਸਟੈਬਲਾਈਜ਼ ਜਿਹੜੀ ਆ ਉਹ ਇਹਦੇ ਨੇੜੇ ਤੇੜੇ ਹੋ ਜਾਵੇ। ਜਦੋਂ ਬੜਾ ਸਿੱਧਾ ਜਿਹਾ ਇਹ ਤਰੀਕਾ ਆ, ਦੋ ਪਰਸੈਂਟ ਟਾਰਗੇਟ ਰੇਟ ਜਦੋਂ ਅਸੀਂ ਕਹਿੰਦੇ ਵੀ ਜਿੱਥੇ ਬੈਂਕ ਆਫ ਕੈਨੇਡਾ ਮਹਿੰਗਾਈ ਲਿਆਉਣੀ ਚਾਹੁੰਦੀ ਸੀ ਉੱਥੇ ਆ, ਇਹ ਨਹੀਂ ਮਹਿੰਗਾਈ ਘਟਾਈ ਤੇ ਜਾਂ ਜ਼ੀਰੋ ਨਹੀਂ ਕੀਤੀ ਜਾ ਸਕਦੀ, ਜਾਂ ਮਹਿੰਗਾਈ ਇਨਫਲੇਸ਼ਨ ਤਾਂ ਰਹਿਣੀ ਹੁੰਦੀ ਆ। ਦੋ ਪਰਸੈਂਟ ਦਾ ਮਤਲਬ ਇਹ, ਜੇ ਦੋ ਪਰਸੈਂਟ ਤੋਂ ਮਹਿੰਗਾਈ ਘਟ ਗਈ, ਇਹਦਾ ਮਤਲਬ ਇਹ ਆ ਕਿ ਮਾਰਕੀਟ ਦੇ ਵਿੱਚ ਚੀਜ਼ਾਂ ਬਹੁਤ ਜ਼ਿਆਦਾ ਆ ਗਈਆਂ, ਮਤਲਬ ਹੜ੍ਹ ਆ ਗਿਆ ਸਮਾਨ ਦਾ, ਕੁਛ ਵੀ ਚੀਜ਼ ਜਿਹੜੀ ਤੁਸੀਂ ਲੈਣੀ ਆ ਤੇ ਉਹ ਸਸਤੀਆਂ ਆ। ਇਹਦਾ ਮਤਲਬ ਫਿਰ ਵੀ ਮਾਰਕੀਟ ਗੜਬੜਾ ਜਾਊਗੀ। ਜੇ ਦੋ ਪਰਸੈਂਟ ਤੋਂ ਉੱਤੇ ਮਹਿੰਗਾਈ ਆ, ਇਹਦਾ ਮਤਲਬ ਇਹ ਆ ਕਿ ਮਾਰਕੀਟ ਦੇ ਵਿੱਚ ਚੀਜ਼ਾਂ ਹੈ ਨਹੀਂ, ਜਿੰਨੀਆਂ ਕੁ ਹੈਗੀਆਂ ਆ ਉਹ ਮਹਿੰਗੀਆਂ ਆ, ਲੋਕਾਂ ਦੀ ਲੈਣ ਦੀ ਹਿੰਮਤ ਨਹੀਂ। ਤੇ ਜਾਂ ਤੇ ਇਹ ਆ ਵੀ ਸਟੋਰ ਖਾਲੀ ਹੋਣਗੇ, ਜਾਂ ਇਹ ਆ ਸਟੋਰਾਂ ਦੇ ਕੋਲ ਇੰਨਾ ਸਮਾਨ ਹੋ ਜਾਊਗਾ ਕਿ ਲੋਕਾਂ ਕੋਲੇ ਲੈਣ ਦੀ ਹਿੰਮਤ ਨਹੀਂ ਤੇ ਸਟੋਰਾਂ ਦੇ ਸਟੋਰ ਭਰੇ ਰਹਿ ਜਾਣਗੇ। ਦੋ ਹੀ ਕੇਸ ਮਾੜੇ ਆ। ਦੋ ਪਰਸੈਂਟ ਟਾਰਗੇਟ ਰੇਟ ਦਾ ਮਤਲਬ ਇਹ ਆ ਕਿ ਇੱਥੇ ਜਿੰਨੀ ਕੁ ਲੋਕਾਂ ਦੀ ਮੰਗ ਆ, ਉਨੇ ਕੁ ਪਿੱਛੋਂ ਸਮਾਨ ਆਈ ਜਾਂਦਾ ਤੇ ਜਾਈ ਜਾਂਦਾ, ਲੋਕ ਵੀ ਸੌਖਿਆਂ ਲਈ ਜਾਂਦੇ ਆ। ਸੋ ਲੱਗਦਾ ਆ ਕਿ ਹੁਣ ਕੈਨੇਡਾ ਦੇ ਹਾਲਾਤ ਥੋੜ੍ਹੇ ਜਿਹੇ ਠੀਕ ਹੋ ਜਾਣਗੇ, ਕਿਉਂਕਿ ਬਹੁਤ ਕੁਝ ਜਿਹੜਾ ਉਹ ਰਿਲੇਟ ਕਰਦਾ ਇੰਟਰਸਟ ਰੇਟ ਦੇ ਨਾਲ। ਇੰਟਰਸਟ ਰੇਟ ਘਟਣਗੇ, ਲੋਕ ਵਿਆਜ ਲੈਣਗੇ, ਕਰਜ਼ਾ ਲੈਣਗੇ, ਉਹਦੇ ਤੇ ਵਿਆਜ ਘੱਟ ਹੋਊਗਾ, ਫਿਰ ਮਾਰਕੀਟ ਜਿਹੜੀ ਅੱਗੇ ਚੱਲੂਗੀ, ਮਾਰਕੀਟ ਦੇ ਵਿੱਚ ਹਿਲਜੁਲ ਹੋਊਗੀ ਤੇ ਉਹਦੇ ਨਾਲ ਜਿਹੜਾ ਕਾਫੀ ਕੰਮਕਾਰ ਖੋਲ੍ਹਣਗੇ ਤੇ ਸਾਰਾ ਕੁਝ ਠੀਕ ਠਾਕ ਹੋਣ ਦੀ ਆਸ ਨਜ਼ਰ ਆ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।